ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਆਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਜਿਸਟਰੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਾਇਦਾਦ ਦੀ ਖਰੀਦੋ ਫਰੋਖਤ ਸਮੇਂ ਲੋਕਾਂ ਦੀ ਖੱਜਲ ਖੁਆਰੀ ਅਤੇ ਰਿਸ਼ਵਤਖੋਰੀ ਨੂੰ ਠੱਲ੍ਹ ਪਾਉਣ ਲਈ ਈਜ਼ੀ ਰਜਿਸਟਰੀ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਉਪਰਾਲੇ ਨਾਲ ਹੁਣ ਜ਼ਮੀਨ ਰਜਿਸਟ੍ਰੇਸ਼ਨ ਪ੍ਰਕਿਰਿਆ ਤੇਜ਼ ਅਤੇ ਪਾਰਦਰਸ਼ੀ ਹੋ ਗਈ ਹੈ। ਨਾਲ ਹੀ ਲੋਕਾਂ ਦੀ ਦਫ਼ਤਰਾਂ 'ਚ ਖੱਜਲ ਖੁਆਰੀ ਤੇ ਏਜੰਟਾਂ ਦੀ ਵਾਧੂ ਲੋੜ ਵੀ ਖਤਮ ਹੋ ਗਈ ਹੈ। ਇਸ ਤੋਂ ਇਲਾਵਾ ਲੋਕਾਂ ਦੇ ਕੋਲ ਈਜ਼ੀ ਜਮਾਬੰਦੀ ਪੋਰਟਲ ਦਾ ਵੀ ਵਿਕਲਪ ਹੈ, ਜਿਸ ਨਾਲ ਲੋਕ ਘਰ ਬੈਠੇ ਹੀ ਸਰਕਾਰ ਦੁਆਰਾ ਨਿਰਧਾਰਿਤ ਫੀਸ ਜਮ੍ਹਾਂ ਕਰਵਾ ਕੇ ਜ਼ਮੀਨ ਜਾਇਦਾਦ ਦੀ ਫਰਦ ਜਾਂ ਜਮਾਬੰਦੀ ਦੀ ਤਸਦੀਕਸ਼ੁਦਾ ਕਾਪੀ ਆਨਲਾਈਨ ਪ੍ਰਾਪਤ ਕਰ ਸਕਦੇ ਹਨ।
ਸਾਰੇ ਪ੍ਰੋਸੈਸ ਨੂੰ ਬਹੁਤ ਈਜ਼ੀ ਕੀਤਾ ਗਿਆ ਹੈ। ਸਟੈਪ ਬਾਏ ਸਟੈਪ ਗਾਈਡ ਵੀ ਕੀਤਾ ਜਾਂਦਾ ਵਾ। ਇਹਦੇ ਵਿੱਚ ਆਮ ਬੰਦਾ ਆਪਣੇ ਘਰੇ ਬੈਠੇ ਡੀਡ ਆਪਣੀ ਟਾਈਪ ਕਰ ਸਕਦਾ। ਪਰਫੋਰਮਾ ਬਣੇ ਹੋਏ ਨੇ, ਐਪਲੀਕੇਸ਼ਨ ਫਾਰਮ ਬਣੇ ਹੋਏ ਨੇ, ਅਵੇਲੇਬਲ ਨੇ ਵੈਬਸਾਈਟ ਉੱਪਰ। ਉੱਥੇ ਸਟੈਪ ਬਾਏ ਸਟੈਪ ਬੰਦਾ ਆਪਣਾ ਸੈਲਰ ਦੀ ਡਿਟੇਲਸ, ਬਾਇਰ ਦੀ ਡਿਟੇਲਸ, ਪ੍ਰਾਪਰਟੀ ਦੀ ਡਿਟੇਲਸ ਪਾ ਕੇ ਅਪਰੂਵਲ ਲੈ ਸਕਦਾ।
ਜੀ ਅੱਜ ਪਿੰਡ ਬੀੜ ਭਮਾਰਸੀ, ਬਲਾਕ ਸਰਹਿੰਦ, ਇਹ ਜਿਹੜਾ ਹਲਕਾ ਸ਼੍ਰੀ Fatehgarh ਸਾਹਿਬ ਦਾ ਸਭ ਤੋਂ ਟੇਲ ਤੇ ਪਿੰਡ ਪੈਂਦਾ ਹੈ। ਔਰ ਇਹ ਜਿਹੜਾ ਪਿੰਡ ਹੈ, ਇੱਥੇ ਹਾਲ ਤੱਕ ਜਿਹੜੀ ਪਾਣੀ ਦੀ ਟੈਂਕੀ ਹੈ, ਨਹੀਂ ਸੀ ਬਣੀ। ਇਹ ਲੋਕਾਂ ਦੀ ਬਹੁਤ ਸਾਲਾਂ ਤੋਂ ਡਿਮਾਂਡ ਸੀ ਕਿ ਸਾਡੇ ਜਿਹੜੀ ਪਾਣੀ ਦੀ ਟੈਂਕੀ ਬਣਾਈ ਜਾਵੇ, ਸਾਨੂੰ ਸਾਫ਼ ਸੁਥਰਾ ਪਾਣੀ, ਵਧੀਆ ਪਾਣੀ ਮਿਲੇ। ਔਰ ਉਹਦੇ ਲਈ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਪਾਣੀ ਦੀ ਟੈਂਕੀ ਅੱਜ ਉਦਘਾਟਨ ਕੀਤਾ ਹੈ। ਇਹਦੀ ਟੋਟਲ ਕਾਸਟ ਹੈ ਜਿਹੜੀ 90 ਲੱਖ 91 ਹਜ਼ਾਰ ਹੈ ਔਰ ਇਹ 8 ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਊਗੀ। ਦੇਖੋ, ਹਾਲ ਤੱਕ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਸਾਲ ਹੋ ਗਏ, ਸਾਫ਼ ਸੁਥਰਾ ਪਾਣੀ ਨੂੰ ਲੋਕ ਤਰਸਦੇ ਨੇ। ਸੋ ਮਾਨ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹ ਪਿੰਡਾਂ ਵਿੱਚ ਵੀ ਹੁਣ ਪਾਣੀ ਦੀਆਂ ਟੈਂਕੀਆਂ ਬਣਨੀਆਂ, ਜਿੱਥੇ ਕਦੇ ਸੋਚਿਆ ਨਹੀਂ ਸੀ। ਪਿੰਡ ਵਾਲੇ ਸਾਰੇ ਖੁਸ਼ ਸੀ ਔਰ ਉਹਦੇ ਨਾਲ ਡਿਵੈਲਪਮੈਂਟ ਦਾ ਕੰਮ 6 ਲੱਖ ਰੁਪਏ ਦਾ ਸੀ। ਬਹੁਤ ਸਾਰੇ ਘਰ ਸੀ, ਉਹਨਾਂ ਰਸਤਾ ਨਹੀਂ ਸੀ, ਉਹ ਰਸਤਾ ਵੀ ਅੱਜ ਉਦਘਾਟਨ ਕੀਤਾ, ਬਣ ਕੇ ਤਿਆਰ ਹੋ ਗਿਆ। ਤੇ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਜਿਹੜੇ ਡਿਵੈਲਪਮੈਂਟ ਦੇ ਕੰਮ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ ਕਰਾਂਗੇ। ਕਰਨਾ ਚਾਹਾਂਗਾ ਕਿ ਜਿਹੜਾ ਪਿੰਡਾਂ ਦੇ ਵਿੱਚ ਸਰਪੰਚ ਸਾਹਿਬ ਡਿਵੈਲਪਮੈਂਟ ਦੇ ਸਮਾਨ ਖਰੀਦਦੇ, ਇੱਟਾਂ ਹੋਣ, ਰੇਤਾ, ਬਜਰੀ, ਉਹ ਆਪਣੇ ਤੌਰ ਤੇ ਉਹਨਾਂ ਨੂੰ ਪੂਰੀ ਖੁੱਲ੍ਹੀ ਛੁੱਟੀ ਹੈ। ਪਿਛਲੀ ਸਰਕਾਰਾਂ ਵਾਂਗ ਨਹੀਂ ਕਿ ਬੰਦਿਸ਼ ਹੈ ਜੀ, ਉੱਥੋਂ ਜਾ ਕੇ ਖਰੀਦੋ ਜਾਂ ਚੈੱਕ ਇੱਥੇ ਲਏ ਜਾਂਦੇ ਨੇ। ਸਰਪੰਚ ਕੰਮ ਕਰਾਉਣ ਔਰ ਵਧੀਆ ਕੰਮ ਕਰਾਉਣ।
ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਰਕਾਰ ਦਾ ਕੋਈ ਇੰਟਰਫੇਅਰ ਨਹੀਂ। ਹਾਂ, ਜਿੱਥੇ ਘਟੀਆ ਮਟੀਰੀਅਲ ਲੱਗੂ, ਉੱਥੇ ਬਿਲਕੁਲ ਅਸੀਂ ਜਾ ਕੇ ਆਪ ਕਾਰਵਾਈ ਕਰਾਵਾਂਗੇ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਮਾਣ ਵੀ ਹੈ ਸਾਡੇ ਸਰਪੰਚ ਸਾਹਿਬਾਨਾਂ ਤੇ ਕਿ ਬਹੁਤ ਵਧੀਆ ਕੰਮ ਕਰਦੇ ਆ ਔਰ ਬਹੁਤ ਵਧੀਆ ਡਿਵੈਲਪਮੈਂਟ ਕਰਾ ਰਹੇ ਨੇ, ਨੌਜਵਾਨ ਨੇ ਖਾਸ ਕਰਕੇ। ਇਹ ਆਸ ਰੱਖਦੇ ਹਾਂ ਕਿ ਅਸੀਂ ਆਪਣੇ ਹਲਕੇ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਵਾਂਗੇ। ਅੱਜ ਪਿੰਡ ਬੀੜ ਭਮਾਰਸੀ, ਬਲਾਕ ਸਰਹਿੰਦ, ਇਹ ਜਿਹੜਾ ਹਲਕਾ ਸ਼੍ਰੀ Fatehgarh ਸਾਹਿਬ ਦਾ ਸਭ ਤੋਂ ਟੇਲ ਤੇ ਪਿੰਡ ਪੈਂਦਾ ਹੈ। ਔਰ ਇਹ ਜਿਹੜਾ ਪਿੰਡ ਹੈ, ਇੱਥੇ ਹਾਲ ਤੱਕ ਜਿਹੜੀ ਪਾਣੀ ਦੀ ਟੈਂਕੀ ਹੈ, ਨਹੀਂ ਸੀ ਬਣੀ। ਇਹ ਲੋਕਾਂ ਦੀ ਬਹੁਤ ਸਾਲਾਂ ਤੋਂ ਡਿਮਾਂਡ ਸੀ ਕਿ ਸਾਡੇ ਜਿਹੜੀ ਪਾਣੀ ਦੀ ਟੈਂਕੀ ਬਣਾਈ ਜਾਵੇ, ਸਾਨੂੰ ਸਾਫ਼ ਸੁਥਰਾ ਪਾਣੀ, ਵਧੀਆ ਪਾਣੀ ਮਿਲੇ। ਔਰ ਉਹਦੇ ਲਈ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਪਾਣੀ ਦੀ ਟੈਂਕੀ ਅੱਜ ਉਦਘਾਟਨ ਕੀਤਾ ਹੈ। ਇਹਦੀ ਟੋਟਲ ਕਾਸਟ ਹੈ ਜਿਹੜੀ 90,91,000 ਹੈ ਔਰ ਇਹ 8 ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਊਗੀ। ਦੇਖੋ, ਹਾਲ ਤੱਕ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਸਾਲ ਹੋ ਗਏ, ਸਾਫ਼ ਸੁਥਰਾ ਪਾਣੀ ਨੂੰ ਲੋਕ ਤਰਸਦੇ ਨੇ। ਸੋ ਮਾਨ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹ ਪਿੰਡਾਂ ਵਿੱਚ ਵੀ ਹੁਣ ਪਾਣੀ ਦੀਆਂ ਟੈਂਕੀਆਂ ਬਣਨੀਆਂ, ਜਿੱਥੇ ਕਦੇ ਸੋਚਿਆ ਨਹੀਂ ਸੀ। ਪਿੰਡ ਵਾਲੇ ਸਾਰੇ ਖੁਸ਼ ਸੀ ਔਰ ਉਹਦੇ ਨਾਲ ਡਿਵੈਲਪਮੈਂਟ ਦਾ ਕੰਮ 6 ਲੱਖ ਰੁਪਏ ਦਾ ਸੀ। ਬਹੁਤ ਸਾਰੇ ਘਰ ਸੀ, ਉਹਨਾਂ ਰਸਤਾ ਨਹੀਂ ਸੀ, ਉਹ ਰਸਤਾ ਵੀ ਅੱਜ ਉਦਘਾਟਨ ਕੀਤਾ, ਬਣ ਕੇ ਤਿਆਰ ਹੋ ਗਿਆ। ਤੇ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਜਿਹੜੇ ਡਿਵੈਲਪਮੈਂਟ ਦੇ ਕੰਮ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ ਕਰਾਂਗੇ। ਕਰਨਾ ਚਾਹਾਂਗਾ ਕਿ ਜਿਹੜਾ ਪਿੰਡਾਂ ਦੇ ਵਿੱਚ ਸਰਪੰਚ ਸਾਹਿਬ ਡਿਵੈਲਪਮੈਂਟ ਦੇ ਸਮਾਨ ਖਰੀਦਦੇ, ਇੱਟਾਂ ਹੋਣ, ਰੇਤਾ, ਬਜਰੀ, ਉਹ ਆਪਣੇ ਤੌਰ ਤੇ ਉਹਨਾਂ ਨੂੰ ਪੂਰੀ ਖੁੱਲ੍ਹੀ ਛੁੱਟੀ ਹੈ। ਪਿਛਲੀ ਸਰਕਾਰਾਂ ਵਾਂਗ ਨਹੀਂ ਕਿ ਬੰਦਿਸ਼ ਹੈ ਜੀ, ਉੱਥੋਂ ਜਾ ਕੇ ਖਰੀਦੋ ਜਾਂ ਚੈੱਕ ਇੱਥੇ ਲਏ ਜਾਂਦੇ ਨੇ। ਸਰਪੰਚ ਕੰਮ ਕਰਾਉਣ ਔਰ ਵਧੀਆ ਕੰਮ ਕਰਾਉਣ। ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਰਕਾਰ ਦਾ ਕੋਈ ਇੰਟਰਫੇਅਰ ਨਹੀਂ। ਹਾਂ, ਜਿੱਥੇ ਘਟੀਆ ਮਟੀਰੀਅਲ ਲੱਗੂ, ਉੱਥੇ ਬਿਲਕੁਲ ਅਸੀਂ ਜਾ ਕੇ ਆਪ ਕਾਰਵਾਈ ਕਰਾਵਾਂਗੇ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਮਾਣ ਵੀ ਹੈ ਸਾਡੇ ਸਰਪੰਚ ਸਾਹਿਬਾਨਾਂ ਤੇ ਕਿ ਬਹੁਤ ਵਧੀਆ ਕੰਮ ਕਰਦੇ ਆ ਔਰ ਬਹੁਤ ਵਧੀਆ ਡਿਵੈਲਪਮੈਂਟ ਕਰਾ ਰਹੇ ਨੇ, ਨੌਜਵਾਨ ਨੇ ਖਾਸ ਕਰਕੇ। ਇਹ ਆਸ ਰੱਖਦੇ ਹਾਂ ਕਿ ਅਸੀਂ ਆਪਣੇ ਹਲਕੇ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਵਾਂਗੇ। ਅੱਜ ਪਿੰਡ ਬੀੜ ਭਮਾਰਸੀ, ਬਲਾਕ ਸਰਹਿੰਦ, ਇਹ ਜਿਹੜਾ ਹਲਕਾ ਸ਼੍ਰੀ Fatehgarh ਸਾਹਿਬ ਦਾ ਸਭ ਤੋਂ ਟੇਲ ਤੇ ਪਿੰਡ ਪੈਂਦਾ ਹੈ। ਔਰ ਇਹ ਜਿਹੜਾ ਪਿੰਡ ਹੈ, ਇੱਥੇ ਹਾਲ ਤੱਕ ਜਿਹੜੀ ਪਾਣੀ ਦੀ ਟੈਂਕੀ ਹੈ, ਨਹੀਂ ਸੀ ਬਣੀ। ਇਹ ਲੋਕਾਂ ਦੀ ਬਹੁਤ ਸਾਲਾਂ ਤੋਂ ਡਿਮਾਂਡ ਸੀ ਕਿ ਸਾਡੇ ਜਿਹੜੀ ਪਾਣੀ ਦੀ ਟੈਂਕੀ ਬਣਾਈ ਜਾਵੇ, ਸਾਨੂੰ ਸਾਫ਼ ਸੁਥਰਾ ਪਾਣੀ, ਵਧੀਆ ਪਾਣੀ ਮਿਲੇ। ਔਰ ਉਹਦੇ ਲਈ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਪਾਣੀ ਦੀ ਟੈਂਕੀ ਅੱਜ ਉਦਘਾਟਨ ਕੀਤਾ ਹੈ। ਇਹਦੀ ਟੋਟਲ ਕਾਸਟ ਹੈ ਜਿਹੜੀ 90,91,000 ਹੈ ਔਰ ਇਹ 8 ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਊਗੀ। ਦੇਖੋ, ਹਾਲ ਤੱਕ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਸਾਲ ਹੋ ਗਏ, ਸਾਫ਼ ਸੁਥਰਾ ਪਾਣੀ ਨੂੰ ਲੋਕ ਤਰਸਦੇ ਨੇ। ਸੋ ਮਾਨ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹ ਪਿੰਡਾਂ ਵਿੱਚ ਵੀ ਹੁਣ ਪਾਣੀ ਦੀਆਂ ਟੈਂਕੀਆਂ ਬਣਨੀਆਂ, ਜਿੱਥੇ ਕਦੇ ਸੋਚਿਆ ਨਹੀਂ ਸੀ। ਪਿੰਡ ਵਾਲੇ ਸਾਰੇ ਖੁਸ਼ ਸੀ ਔਰ ਉਹਦੇ ਨਾਲ ਡਿਵੈਲਪਮੈਂਟ ਦਾ ਕੰਮ 6 ਲੱਖ ਰੁਪਏ ਦਾ ਸੀ।
ਬਹੁਤ ਸਾਰੇ ਘਰ ਸੀ, ਉਹਨਾਂ ਰਸਤਾ ਨਹੀਂ ਸੀ, ਉਹ ਰਸਤਾ ਵੀ ਅੱਜ ਉਦਘਾਟਨ ਕੀਤਾ, ਬਣ ਕੇ ਤਿਆਰ ਹੋ ਗਿਆ। ਤੇ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਜਿਹੜੇ ਡਿਵੈਲਪਮੈਂਟ ਦੇ ਕੰਮ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ ਕਰਾਂਗੇ। ਕਰਨਾ ਚਾਹਾਂਗਾ ਕਿ ਜਿਹੜਾ ਪਿੰਡਾਂ ਦੇ ਵਿੱਚ ਸਰਪੰਚ ਸਾਹਿਬ ਡਿਵੈਲਪਮੈਂਟ ਦੇ ਸਮਾਨ ਖਰੀਦਦੇ, ਇੱਟਾਂ ਹੋਣ, ਰੇਤਾ, ਬਜਰੀ, ਉਹ ਆਪਣੇ ਤੌਰ ਤੇ ਉਹਨਾਂ ਨੂੰ ਪੂਰੀ ਖੁੱਲ੍ਹੀ ਛੁੱਟੀ ਹੈ। ਪਿਛਲੀ ਸਰਕਾਰਾਂ ਵਾਂਗ ਨਹੀਂ ਕਿ ਬੰਦਿਸ਼ ਹੈ ਜੀ, ਉੱਥੋਂ ਜਾ ਕੇ ਖਰੀਦੋ ਜਾਂ ਚੈੱਕ ਇੱਥੇ ਲਏ ਜਾਂਦੇ ਨੇ। ਸਰਪੰਚ ਕੰਮ ਕਰਾਉਣ ਔਰ ਵਧੀਆ ਕੰਮ ਕਰਾਉਣ। ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਰਕਾਰ ਦਾ ਕੋਈ ਇੰਟਰਫੇਅਰ ਨਹੀਂ। ਹਾਂ, ਜਿੱਥੇ ਘਟੀਆ ਮਟੀਰੀਅਲ ਲੱਗੂ, ਉੱਥੇ ਬਿਲਕੁਲ ਅਸੀਂ ਜਾ ਕੇ ਆਪ ਕਾਰਵਾਈ ਕਰਾਵਾਂਗੇ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਮਾਣ ਵੀ ਹੈ ਸਾਡੇ ਸਰਪੰਚ ਸਾਹਿਬਾਨਾਂ ਤੇ ਕਿ ਬਹੁਤ ਵਧੀਆ ਕੰਮ ਕਰਦੇ ਆ ਔਰ ਬਹੁਤ ਵਧੀਆ ਡਿਵੈਲਪਮੈਂਟ ਕਰਾ ਰਹੇ ਨੇ, ਨੌਜਵਾਨ ਨੇ ਖਾਸ ਕਰਕੇ। ਇਹ ਆਸ ਰੱਖਦੇ ਹਾਂ ਕਿ ਅਸੀਂ ਆਪਣੇ ਹਲਕੇ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਵਾਂਗੇ। ਅੱਜ ਪਿੰਡ ਬੀੜ ਭਮਾਰਸੀ, ਬਲਾਕ ਸਰਹਿੰਦ, ਇਹ ਜਿਹੜਾ ਹਲਕਾ ਸ਼੍ਰੀ Fatehgarh ਸਾਹਿਬ ਦਾ ਸਭ ਤੋਂ ਟੇਲ ਤੇ ਪਿੰਡ ਪੈਂਦਾ ਹੈ। ਔਰ ਇਹ ਜਿਹੜਾ ਪਿੰਡ ਹੈ, ਇੱਥੇ ਹਾਲ ਤੱਕ ਜਿਹੜੀ ਪਾਣੀ ਦੀ ਟੈਂਕੀ ਹੈ, ਨਹੀਂ ਸੀ ਬਣੀ। ਇਹ ਲੋਕਾਂ ਦੀ ਬਹੁਤ ਸਾਲਾਂ ਤੋਂ ਡਿਮਾਂਡ ਸੀ ਕਿ ਸਾਡੇ ਜਿਹੜੀ ਪਾਣੀ ਦੀ ਟੈਂਕੀ ਬਣਾਈ ਜਾਵੇ, ਸਾਨੂੰ ਸਾਫ਼ ਸੁਥਰਾ ਪਾਣੀ, ਵਧੀਆ ਪਾਣੀ ਮਿਲੇ। ਔਰ ਉਹਦੇ ਲਈ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਪਾਣੀ ਦੀ ਟੈਂਕੀ ਅੱਜ ਉਦਘਾਟਨ ਕੀਤਾ ਹੈ। ਇਹਦੀ ਟੋਟਲ ਕਾਸਟ ਹੈ ਜਿਹੜੀ 90,91,000 ਹੈ ਔਰ ਇਹ 8 ਮਹੀਨਿਆਂ 'ਚ ਬਣ ਕੇ ਤਿਆਰ ਹੋ ਜਾਊਗੀ। ਦੇਖੋ, ਹਾਲ ਤੱਕ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਸਾਲ ਹੋ ਗਏ, ਸਾਫ਼ ਸੁਥਰਾ ਪਾਣੀ ਨੂੰ ਲੋਕ ਤਰਸਦੇ ਨੇ। ਸੋ ਮਾਨ ਸਾਹਿਬ ਦੇ ਅਸੀਂ ਧੰਨਵਾਦੀ ਹਾਂ ਕਿ ਉਹ ਪਿੰਡਾਂ ਵਿੱਚ ਵੀ ਹੁਣ ਪਾਣੀ ਦੀਆਂ ਟੈਂਕੀਆਂ ਬਣਨੀਆਂ, ਜਿੱਥੇ ਕਦੇ ਸੋਚਿਆ ਨਹੀਂ ਸੀ। ਪਿੰਡ ਵਾਲੇ ਸਾਰੇ ਖੁਸ਼ ਸੀ ਔਰ ਉਹਦੇ ਨਾਲ ਡਿਵੈਲਪਮੈਂਟ ਦਾ ਕੰਮ 6 ਲੱਖ ਰੁਪਏ ਦਾ ਸੀ। ਬਹੁਤ ਸਾਰੇ ਘਰ ਸੀ, ਉਹਨਾਂ ਰਸਤਾ ਨਹੀਂ ਸੀ, ਉਹ ਰਸਤਾ ਵੀ ਅੱਜ ਉਦਘਾਟਨ ਕੀਤਾ, ਬਣ ਕੇ ਤਿਆਰ ਹੋ ਗਿਆ। ਤੇ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਜਿਹੜੇ ਡਿਵੈਲਪਮੈਂਟ ਦੇ ਕੰਮ ਅਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ ਕਰਾਂਗੇ। ਕਰਨਾ ਚਾਹਾਂਗਾ ਕਿ ਜਿਹੜਾ ਪਿੰਡਾਂ ਦੇ ਵਿੱਚ ਸਰਪੰਚ ਸਾਹਿਬ ਡਿਵੈਲਪਮੈਂਟ ਦੇ ਸਮਾਨ ਖਰੀਦਦੇ, ਇੱਟਾਂ ਹੋਣ, ਰੇਤਾ, ਬਜਰੀ, ਉਹ ਆਪਣੇ ਤੌਰ ਤੇ ਉਹਨਾਂ ਨੂੰ ਪੂਰੀ ਖੁੱਲ੍ਹੀ ਛੁੱਟੀ ਹੈ। ਪਿਛਲੀ ਸਰਕਾਰਾਂ ਵਾਂਗ ਨਹੀਂ ਕਿ ਬੰਦਿਸ਼ ਹੈ ਜੀ, ਉੱਥੋਂ ਜਾ ਕੇ ਖਰੀਦੋ ਜਾਂ ਚੈੱਕ ਇੱਥੇ ਲਏ ਜਾਂਦੇ ਨੇ। ਸਰਪੰਚ ਕੰਮ ਕਰਾਉਣ ਔਰ ਵਧੀਆ ਕੰਮ ਕਰਾਉਣ। ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਰਕਾਰ ਦਾ ਕੋਈ ਇੰਟਰਫੇਅਰ ਨਹੀਂ। ਹਾਂ, ਜਿੱਥੇ ਘਟੀਆ ਮਟੀਰੀਅਲ ਲੱਗੂ, ਉੱਥੇ ਬਿਲਕੁਲ ਅਸੀਂ ਜਾ ਕੇ ਆਪ ਕਾਰਵਾਈ ਕਰਾਵਾਂਗੇ। ਸਰਪੰਚ ਸਾਹਿਬਾਨ ਨੂੰ ਬੇਨਤੀ ਹੈ, ਮੈਨੂੰ ਮਾਣ ਵੀ ਹੈ ਸਾਡੇ ਸਰਪੰਚ ਸਾਹਿਬਾਨਾਂ ਤੇ ਕਿ ਬਹੁਤ ਵਧੀਆ ਕੰਮ ਕਰਦੇ ਆ ਔਰ ਬਹੁਤ ਵਧੀਆ ਡਿਵੈਲਪਮੈਂਟ ਕਰਾ ਰਹੇ ਨੇ, ਨੌਜਵਾਨ ਨੇ ਖਾਸ ਕਰਕੇ। ਇਹ ਆਸ ਰੱਖਦੇ ਹਾਂ ਕਿ ਅਸੀਂ ਆਪਣੇ ਹਲਕੇ ਨੂੰ ਪੰਜਾਬ ਦਾ ਮੋਹਰੀ ਹਲਕਾ ਬਣਾਵਾਂਗੇ।